ਵਾਅਦਾ ਕੀਤਾ ਸੀ, ਗਰੰਟੀ ਦਿੱਤੀ ਸੀ, ਬਿਜਲੀ ਫ੍ਰੀ ਕਰ ਦਾਂਗੇ। ਮਾਰਚ ਦੇ ਵਿੱਚ ਆਪਾਂ ਸਹੁੰ ਚੁੱਕੀ, 1 ਜੁਲਾਈ ਤੋਂ ਫੈਸਲਾ ਕਰ ਲਿਆ ਕਿ 1 ਜੁਲਾਈ ਤੋਂ ਬਾਅਦ 600 ਯੂਨਿਟ ਟੋਟਲ ਫ੍ਰੀ। ਅੱਜ 90% ਘਰਾਂ ਨੂੰ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ ਹੈ। ਤੁਹਾਡੇ ਵੀ ਬਹੁਤ ਸਾਰੇ ਘਰਾਂ 'ਚ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ ਹੋਣਾ।
ਹੁਣ ਪੰਜਾਬ ਵਾਸੀਆਂ ਨੂੰ ਹਰ ਮਹੀਨੇ ਬਿਜਲੀ ਦੇ ਬਿੱਲ ਦੀ ਚਿੰਤਾ ਨਹੀਂ ਹੁੰਦੀ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ 600 ਯੂਨਿਟ ਬਿਜਲੀ ਮੁਫਤ ਦੇ ਐਲਾਨ ਨਾਲ ਲੱਖਾਂ ਪਰਿਵਾਰਾਂ ਨੂੰ ਫਾਇਦਾ ਹੋ ਰਿਹਾ ਹੈ। ਮੁਫਤ ਬਿਜਲੀ ਗਾਰੰਟੀ ਤਹਿਤ 90% ਤੋਂ ਵੱਧ ਘਰਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ ਹੈ ਤੇ ਲੋਕ ਇਸ ਬਚਤ ਦੇ ਨਾਲ ਆਪਣੀ ਦੂਸਰੇ ਕੰਮ ਵੀ ਨਿਪਟਾ ਰਹੇ ਨੇ।
ਮੇਰਾ ਨਾਮ ਸੀਮਾ ਆ। ਸਾਡਾ ਅੱਗੇ ਪਹਿਲਾਂ ਬਿੱਲ ਬਹੁਤ ਆਉਂਦਾ ਸੀਗਾ, ਹੁਣ ਸਾਡਾ ਬਿੱਲ ਜ਼ੀਰੋ ਆਉਂਦਾ ਤੇ ਹੁਣ ਅਸੀਂ ਬਹੁਤ ਬਹੁਤ ਧੰਨਵਾਦ ਭਗਵੰਤ ਮਾਨ ਦਾ ਕਰਦੇ ਹਾਂ।
ਮੇਰਾ ਨਾਮ ਮਹਿੰਦਰ ਕੌਰ ਹੈ। ਅਸੀਂ ਊਧਮ ਨਗਰ ਰਹਿਣ ਵਾਲੇ ਆ ਤੇ ਸਾਡੇ ਬਿੱਲ ਜਿੱਦਾਂ ਆਜ਼ਾਦੀ ਸਰਕਾਰ ਹੋਈ ਆ, ਸਾਡੇ ਬਿੱਲ ਮਾਫ ਹੋਏ ਆ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਜਿਹੜੇ ਸਾਡੇ ਪੈਸੇ ਬਚਦੇ ਆ, ਅਸੀਂ ਉਹ ਆਪਣੇ ਹੋਰ ਕੰਮਾਂ ਤੇ ਲਾ ਰਹੇ ਆ। ਪੰਜਾਬ ਸਰਕਾਰ ਦਾ ਬਹੁਤ ਧੰਨਵਾਦ।
ਸਭ ਤੋਂ ਪਹਿਲਾਂ ਤਾਂ ਤੁਹਾਡਾ ਸਭ ਦਾ welcome ਹੈ, ਤੁਸੀਂ ਆਏ ਅੱਜ ਦੀ ਆਮ ਆਦਮੀ ਪਾਰਟੀ ਦੀ ਪੀਸੀ ਨੂੰ ਕਵਰ ਕਰਨ ਦੇ ਲਈ। ਸੋ ਮੇਰੇ ਨਾਲ ਮੇਰੇ ਜ਼ਿਲ੍ਹਾ ਪ੍ਰਧਾਨ ਆਮ ਆਦਮੀ ਪਾਰਟੀ ਅਮਨ ਸੰਧੂ ਜੀ, ਸਾਡੇ ਹਲਕਾ ਇੰਚਾਰਜ ਸੁਜਾਨਪੁਰ ਅਮਿਤ ਮੰਟੂ ਜੀ, ਮੇਰੇ ਰਾਈਟ ਸਾਈਡ ਆਮ ਆਦਮੀ ਪਾਰਟੀ ਦੇ ਸਟੇਟ ਵਾਈਸ ਪ੍ਰੈਜ਼ੀਡੈਂਟ ਸਵਰਨ ਸਲਾਰੀਆ ਜੀ ਔਰ ਸਾਡੇ ਪਠਾਨਕੋਟ ਦੇ ਹਲਕਾ ਇੰਚਾਰਜ ਭੂਪਤੀ ਸ਼ਰਮਾ ਜੀ ਔਰ ਦਰਜਾ ਬਦਰਜਾ ਜਿੰਨੇ ਵੀ ਸਾਡੇ ਇੱਥੇ ਚੇਅਰਮੈਨ ਸਾਥੀ ਆਏ ਆ। ਸੋ ਅੱਜ ਦੀ ਪੀਸੀ ਦਾ ਮੁੱਖ ਮਕਸਦ ਪੰਜਾਬ ਦੇ ਅੰਦਰ ਜਿਹੜੇ 55 ਲੱਖ ਪਰਿਵਾਰਾਂ ਦਾ ਰਾਸ਼ਨ ਕੱਟਣ ਦਾ ਸਾਜ਼ਿਸ਼ ਬੀਜੇਪੀ ਨੇ ਘੜੀ ਹੈ, ਉਸ ਸਾਜ਼ਿਸ਼ ਦੇ ਵਿਰੁੱਧ ਆਵਾਜ਼ ਬੁਲੰਦ ਕਰਨ ਦੇ ਲਈ ਅੱਜ ਸਮੁੱਚੇ ਪੰਜਾਬ ਦੇ ਅੰਦਰ ਔਰ ਪਠਾਨਕੋਟ ਦੇ ਵਿੱਚ ਵੀ ਆਮ ਆਦਮੀ ਪਾਰਟੀ ਵੱਲੋਂ ਪੀਸੀ ਕੀਤੀ ਜਾ ਰਹੀ ਹੈ। ਸੋ ਅਸੀਂ ਪੰਜਾਬ ਦੇ ਗਰੀਬਾਂ, ਪੰਜਾਬ ਦੇ ਕਿਸਾਨਾਂ, ਪੰਜਾਬ ਦੇ ਮਜ਼ਦੂਰਾਂ ਤੇ ਆਮ ਲੋਕਾਂ ਦੀ ਆਵਾਜ਼ ਬੁਲੰਦ ਕਰਨ ਦੇ ਲਈ ਅੱਜ ਇੱਥੇ ਤੁਹਾਡੇ ਸਾਹਮਣੇ ਖੜੇ ਹਾਂ। ਸੋ ਭਾਜਪਾ ਕੇਂਦਰ ਦੀ ਸਰਕਾਰ ਜਿਹੜੀ ਆਨੇ ਬਹਾਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਪੰਜਾਬ ਦੇ ਲੋਕਾਂ ਦੇ ਨਾਲ, ਪੰਜਾਬੀਆਂ ਦੇ ਨਾਲ ਠੱਗੀ ਕਰਨ ਦਾ ਹਮੇਸ਼ਾ ਯਤਨ ਕਰਦੀ ਹੈ, ਪੰਜਾਬੀਆਂ ਨੂੰ ਪਰੇਸ਼ਾਨ ਕਰਨ ਦਾ ਯਤਨ ਕਰਦੀ ਹੈ। ਸੋ ਅੱਜ ਮੁੱਖ ਤੌਰ ਤੇ ਜਿਹੜਾ ਕੇਂਦਰ ਦੀ ਸਰਕਾਰ ਨੇ, ਭਾਜਪਾ ਨੇ ਜਿਹੜਾ ਪੰਜਾਬ ਦੇ ਵਿੱਚ ਰਾਸ਼ਨ ਕਾਰਡ ਕੱਟਣ ਦਾ ਫਰਮਾਨ ਜਾਰੀ ਕੀਤਾ, ਸੋ ਉਹਦੇ ਵਿਰੁੱਧ ਲਗਾਤਾਰ ਆਮ ਆਦਮੀ ਪਾਰਟੀ ਲੜ ਰਹੀ ਹੈ। ਸੋ ਮੈਂ ਕਹਿ ਸਕਦਾ ਕਿ 8,02,493 ਜਿਹੜੇ ਕਾਰਡ ਨੇ, ਇਹਨਾਂ ਨੂੰ ਜਿਹੜਾ ਉਹ ਕੱਟਣ ਦਾ ਫਰਮਾਨ ਜਾਰੀ ਕੀਤਾ ਕੇਂਦਰ ਦੀ ਸਰਕਾਰ ਨੇ। ਸੋ ਇਹ ਲਗਭਗ 32 ਲੱਖ ਬੈਨੀਫੀਸ਼ੀਅਰੀ ਬਣਦੇ ਆ ਪੰਜਾਬ ਦੇ। ਸੋ ਇਸ ਤੋਂ ਇਲਾਵਾ eKYC ਦੇ ਨਾਂ ਦੇ ਉੱਤੇ ਜਿਹੜਾ ਜੁਲਾਈ ਮਹੀਨੇ ਦਾ ਰਾਸ਼ਨ ਦੇਣ ਤੋਂ ਇਨਕਾਰ ਕੀਤਾ ਜਾ ਰਿਹਾ। ਸੋ ਇਹ 32 ਤੇ 22, 23, ਇਹ ਟੋਟਲ 55 ਲੱਖ ਜਿਹੜੇ ਬੈਨੀਫੀਸ਼ੀਅਰੀ ਨੇ, ਜਿਹੜੇ ਨੈਸ਼ਨਲ ਫੂਡ ਸਿਕਿਉਰਿਟੀ ਐਕਟ ਦੇ ਦੌਰਾਨ ਪੰਜਾਬ ਦੇ ਵਿੱਚ ਅਨਾਜ ਲੈਂਦੇ ਆ। ਸੋ ਆਉਣ ਵਾਲੇ ਦਿਨਾਂ 'ਚ ਇਹਨਾਂ ਨੂੰ ਅਨਾਜ ਤੋਂ ਲਾਂਭੇ ਵਾਂਝੇ ਕਰਨ ਦੇ ਲਈ ਇਹ ਜਿਹੜੀ ਸਾਜ਼ਿਸ਼ ਹੈ ਕੇਂਦਰ ਸਰਕਾਰ ਦੀ, ਬੀਜੇਪੀ ਦੀ, ਇਹਦਾ ਜਵਾਬ ਦਿੱਤਾ ਜਾਵੇਗਾ, ਇਹਦਾ ਮੂੰਹ ਭੰਨਿਆ ਜਾਵੇਗਾ। ਸੋ ਜਿਸ ਤਰ੍ਹਾਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਲੀਅਰ ਕੀਤਾ ਕਿ ਜਦੋਂ ਤੱਕ ਪੰਜਾਬ ਦੇ ਵਿੱਚ ਉਹ ਮੁੱਖ ਮੰਤਰੀ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਆ, ਇੱਕ ਵੀ ਕਾਰਡ ਪੰਜਾਬ 'ਚ ਕਿਸੇ ਗਰੀਬ ਦਾ ਜਿਹੜਾ ਨਹੀਂ ਕੱਟਣ ਦਿੱਤਾ ਜਾਵੇਗਾ। ਬੀਜੇਪੀ ਨੂੰ ਗਰੀਬਾਂ ਦੀ ਥਾਲੀ ਚੁੱਭਦੀ ਹੈ, ਉਹ ਗਰੀਬਾਂ ਦੀ ਥਾਲੀ ਖਾਲੀ ਕਰਨਾ ਚਾਹੁੰਦੀ ਹੈ। ਕੇਂਦਰ ਸਰਕਾਰ ਦੀ, ਬੀਜੇਪੀ ਦੀ ਨਿਗਾਹ ਦੇ ਵਿੱਚ ਜਿਹੜਾ ਜਿਸ ਪਰਿਵਾਰ ਦੇ ਕੋਲ ਪੁਰਾਣੀ ਗੱਡੀ ਹੈ, 15 ਸਾਲ, 14 ਸਾਲ ਦੀ ਪੁਰਾਣੀ ਗੱਡੀ ਹੈ, ਬੀਜੇਪੀ ਦੇ ਮੁਤਾਬਕ ਉਹ ਵੀ ਅਮੀਰ ਹੈ। ਜੇ ਕਿਸੇ ਘਰ ਦਾ ਕੋਈ ਬੱਚਾ ਮੁਲਾਜ਼ਮ ਹੈ, ਭਾਵੇਂ ਉਹ ਘਰਦਿਆਂ ਨਾਲ ਅਲੱਗ ਰਹਿ ਰਿਹਾ ਹੈ ਤੇ ਘਰ ਦੇ ਦੋ ਰੋਟੀ ਦੀ ਜ਼ਿੰਦਗੀ ਲਈ ਜੂਝ ਰਹੇ ਆ, ਤੇ ਬੀਜੇਪੀ ਲਈ ਉਹ ਵੀ ਅਮੀਰ ਹੈ। ਬੀਜੇਪੀ ਲਈ ਜਿਹੜਾ 2.5 ਕਿੱਲੇ ਦਾ ਮਾਲਕ ਆ, ਉਹ ਵੀ ਅਮੀਰ ਹੈ। ਸੋ ਇਹ ਜਿਹੜੀਆਂ ਸਾਜ਼ਿਸ਼ਾਂ ਨੇ, ਮਤਲਬ ਕਿਸੇ ਨਾ ਕਿਸੇ ਰੂਪ ਦੇ ਵਿੱਚ ਪੰਜਾਬ ਨੂੰ ਪਰੇਸ਼ਾਨ ਕਰਨ ਦੀਆਂ, ਇਹ ਬਿਲਕੁਲ ਬਰਦਾਸ਼ਤ ਨਹੀਂ ਕੀਤੀਆਂ ਜਾਣਗੀਆਂ। ਸੋ ਅਸੀਂ ਕਹਿ ਸਕਦੇ ਹਾਂ ਕਿ ਪੰਜਾਬ ਜਿਹੜਾ ਦੇਸ਼ ਦਾ ਪੇਟ ਭਰਦਾ, ਪੰਜਾਬ ਕੇਂਦਰੀ ਪੂਲ ਦੇ ਅੰਦਰ 80% ਜਿਹੜਾ ਅਨਾਜ ਭੇਜਦਾ, ਸੋ ਸਾਰੇ ਦੇਸ਼ ਦਾ ਪੇਟ ਪਾਲਣ ਵਾਲਾ ਸੂਬਾ, ਉੱਥੇ ਦੇ ਲੋਕ, ਜੇ ਬੀਜੇਪੀ ਇਹ ਸਮਝਦੀ ਹੈ ਕਿ ਉਹਨਾਂ ਦੀ ਥਾਲੀ 'ਚ ਖਾਲੀ ਰੱਖਣਾ, ਉਹਨਾਂ ਨੂੰ ਭੁੱਖੇ ਮਾਰਨਾ, ਤੇ ਉਹਨਾਂ ਨੇ ਪਹਿਲਾਂ ਵੀ ਪੰਜਾਬੀਆਂ ਦੇ ਨਾਲ ਇਹ ਮੱਥਾ ਲਾ ਕੇ ਦੇਖਿਆ ਤੇ ਅੱਜ ਵੀ ਅਸੀਂ ਕਹਿਣਾ ਚਾਹੁੰਦੇ ਹਾਂ, ਅੱਜ ਵੀ ਅਸੀਂ ਉਹਨਾਂ ਨੂੰ ਸੁਝਾਅ ਦੇਣਾ ਚਾਹੁੰਦੇ ਹਾਂ ਕਿ ਕਿਸੇ ਵੀ ਰੂਪ ਦੇ ਵਿੱਚ ਜਿਹੜਾ ਉਹ ਪੰਜਾਬ ਦੇ ਅੰਦਰ ਕੋਈ ਕਾਰਡ, ਚਾਹੇ ਉਹ eKYC ਦੇ ਨਾਂ ਥੱਲੇ ਹੋਵੇ, ਚਾਹੇ ਜਿਹੜੀਆਂ ਇਹ ਤਿੰਨ ਚਾਰ ਉਹਨਾਂ ਨੇ ਪੈਰਾਮੀਟਰ ਤੈਅ ਕੀਤੇ ਆ, ਜਿਹਦਾ ਮੈਂ ਜ਼ਿਕਰ ਕੀਤਾ ਵੀ ਉਹਨਾਂ ਦੇ ਮੁਤਾਬਕ ਇਹ ਕਾਰਡ ਜਿਹੜੇ ਪੰਜਾਬ ਦੇ ਅੰਦਰ ਜਿਹੜਾ ਨਹੀਂ ਕੱਟੇ ਜਾਣਗੇ। ਸੋ ਅਸੀਂ ਪੰਜਾਬ ਕਿਉਂਕਿ ਸਾਰੇ ਦੇਸ਼ ਲਈ ਅੰਨ ਉਗਾਉਂਦਾ, ਸੋ ਬੀਜੇਪੀ ਨੂੰ ਪੰਜਾਬ ਦੀ ਸਥਿਤੀ ਦਾ ਪਤਾ ਨਹੀਂ। ਪੰਜਾਬ ਦੇ ਅੰਦਰ ਲੋਕ ਵੱਡੀ ਮਾਤਰਾ ਦੇ ਵਿੱਚ ਆਰਥਿਕ ਮੰਦਹਾਲੀ ਚੋਂ ਵੀ ਗੁਜ਼ਰ ਰਹੇ ਆ। ਬੀਜੇਪੀ ਨੂੰ ਪੰਜਾਬ ਦੀਆਂ ਹਾਲਾਤਾਂ ਦਾ ਬਿਲਕੁਲ ਗਿਆਨ ਨਹੀਂ। ਸੋ ਗਿਆਨ ਤੋਂ ਬੁਗਣੀ ਹੋਣ ਕਰਕੇ ਕਦੀ ਨਾ ਕਦੀ ਹਰ ਵੇਲੇ ਹਰ ਘੜੀ ਉਹ ਪੰਜਾਬ ਦੇ ਲੋਕਾਂ ਦੀ ਬਾਂਹ ਮਰੋੜਨ ਦੀ ਕੋਸ਼ਿਸ਼ ਕਰਦੀ ਹੈ। ਸੋ ਅਸੀਂ ਜ਼ਰੂਰ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਅਸੀਂ 101 ਕਰੋੜ 54 ਲੱਖ ਜਿਹੜੇ ਸਾਡੇ ਬੈਨੀਫੀਸ਼ੀਅਰੀ ਨੇ ਨੈਸ਼ਨਲ ਫੂਡ ਸਿਕਿਉਰਿਟੀ ਐਕਟ ਦੇ ਤਹਿਤ, ਉਹਨਾਂ ਦੀ ਵੈਰੀਫਿਕੇਸ਼ਨ ਦਾ ਕੰਮ ਚੱਲ ਰਿਹਾ ਹੈ। ਅਸੀਂ 1 ਕਰੋੜ 27 ਲੱਖ ਲੋਕਾਂ ਦੀ ਵੈਰੀਫਿਕੇਸ਼ਨ ਕਰ ਲਈ ਹੈ ਤੇ ਅਗਲਾ ਅਸੀਂ 6 ਮਹੀਨੇ ਦਾ ਟਾਈਮ ਵੀ ਚਾਹੁੰਦੇ ਹਾਂ, ਕਿਉਂਕਿ ਪੰਜਾਬ ਦੇ ਵਿੱਚ ਬੜੀ ਜਲਦੀ ਜਿਹੜੀ ਉਹ ਪੈਡੀ ਦਾ ਸੀਜ਼ਨ ਆ ਰਿਹਾ, ਪ੍ਰੋਕਿਉਰਮੈਂਟ ਦਾ ਵੱਡਾ ਕੰਮ ਹੈ ਪੰਜਾਬ ਦੇ ਅੰਦਰ। ਸੋ ਅਸੀਂ ਜ਼ਰੂਰ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਉਹ ਲੋਕ ਜਿਹੜੇ ਲੰਬੇ ਸਮੇਂ ਤੋਂ ਪੀਡੀਐਸ ਨਾਲ ਜੁੜੇ ਆ, ਵੱਖ-ਵੱਖ ਕੈਟਾਗਰੀਆਂ ਦੇ ਰੂਪ ਦੇ ਵਿੱਚ, ਜਿਵੇਂ ਮੈਂ 2.5 ਕਿੱਲੇ ਦਾ ਜ਼ਿਕਰ ਕੀਤਾ, ਜਿਵੇਂ ਮੈਂ ਕਿਸੇ ਦੇ ਕੋਲ ਮੰਨ ਲਓ ਫੋਰ ਵਹੀਕਲ ਗੱਡੀ ਹੈ, ਭਾਵੇਂ ਉਹ 10 ਸਾਲ ਪੁਰਾਣੀ ਹੈ, ਕੋਈ ਘਰ ਦੇ ਵਿੱਚ ਇੰਪਲਾਈ ਹੈ, ਉਹ ਮਾਂ ਪਿਓ ਨੂੰ ਅਲੱਗ ਰਹਿ ਰਿਹਾ, ਭਰਾ ਗਰੀਬੀ 'ਚ ਲੜ ਰਿਹਾ। ਸੋ ਇਹ ਸਾਰੇ ਲੋਕ ਅਮੀਰ ਨਹੀਂ ਹੈ। ਸੋ ਇਸੇ ਕਰਕੇ ਅਸੀਂ ਵਾਰ-ਵਾਰ ਕਹਿ ਰਹੇ ਹਾਂ ਕਿ ਪੰਜਾਬ ਦੇ ਜਿਹੜੇ ਲੋਕਾਂ ਦੇ ਕਾਰਡ ਨੇ, ਰਾਸ਼ਨ ਕਾਰਡ, ਉਹ ਜਿਹੜਾ ਨਵਾਂ ਫਰਮਾਨ ਜਾਰੀ ਕੀਤਾ, ਉਹ ਕਿਸੇ ਵੀ ਰੂਪ ਦੇ ਵਿੱਚ ਪੰਜਾਬ ਦੇ ਅੰਦਰ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਔਰ ਇਹਦੇ ਵਿਰੁੱਧ ਸਾਨੂੰ ਜਿਸ ਵੀ ਲੈਵਲ ਤੱਕ ਜਾਣੇ ਪਵੇ, ਚਾਹੇ ਕਾਨੂੰਨੀ ਪ੍ਰਕਿਰਿਆ ਨੂੰ ਅਡਾਪਟ ਕਰਨਾ ਪਵੇ, ਚਾਹੇ ਜਨ ਅੰਦੋਲਨ ਬਣਾਉਣੇ ਪਵੇ, ਚਾਹੇ ਜੋ ਵੀ ਕਾਲ ਆਮ ਆਦਮੀ ਪਾਰਟੀ ਪੰਜਾਬ ਦੇ ਇਹਨਾਂ ਬੈਨੀਫੀਸ਼ੀਅਰੀ ਦੀ ਸੁਰੱਖਿਆ ਦੇ ਲਈ ਤੈਅ ਕਰੇਗੀ, ਅਸੀਂ ਆਉਣ ਵਾਲੇ ਦਿਨਾਂ 'ਚ ਉਹਦੇ ਉੱਤੇ ਵੀ ਮਤਲਬ ਜਿਹੜਾ ਉਹ ਵੱਡਾ ਐਕਸ਼ਨ ਕੋਈ ਬਣਦਾ, ਉਹ ਵੀ ਅਸੀਂ ਕਰਾਂਗੇ। ਸੋ ਮੇਰੀ ਜ਼ਰੂਰ ਇਹ ਕੇਂਦਰ ਸਰਕਾਰ ਨੂੰ ਤੇ ਪੰਜਾਬ ਦੀ ਬੀਜੇਪੀ ਦੀ ਲੀਡਰਸ਼ਿਪ ਨੂੰ ਵੀ ਇਹ ਗੱਲ ਕਹਿਣੀ ਚਾਹੁੰਦੇ ਆ ਕਿ ਤੁਸੀਂ ਵੋਟ ਚੋਰੀ ਤਾਂ ਕੀਤੇ ਪਹਿਲੋਂ, ਤੁਸੀਂ ਵੋਟ ਚੋਰੀ ਕਰਦੇ ਹੋ, ਲੋਕਾਂ ਦਾ ਡਾਟਾ ਚੋਰੀ ਕਰਦੇ ਹੋ, ਤੇ ਹੁਣ ਤੁਸੀਂ ਰਾਸ਼ਨ ਚੋਰੀ ਕਰਨ ਵਾਲੇ ਪਾਸੇ ਜਿਹੜੇ ਆਪਣੇ ਕਦਮ ਵਧਾਏ ਆ, ਤੁਹਾਨੂੰ ਪੰਜਾਬ ਦੀ ਜਨਤਾ ਬਹੁਤ ਨੇੜਿਓਂ ਦੇਖ ਰਹੀ ਹੈ। ਤੁਸੀਂ ਡਾਟਾ ਚੋਰੀ ਕਰ ਰਹੇ ਹੋ, ਸੁਪਰੀਮ ਕੋਰਟ ਦੀਆਂ ਗਾਈਡਲਾਈਨ ਦੀਆਂ ਧੱਜੀਆਂ ਉਡਾ ਰਹੇ ਹੋ, ਤੁਸੀਂ ਵੋਟ ਚੋਰੀ ਕਰ ਰਹੇ ਹੋ, ਵੱਖ-ਵੱਖ ਸਟੇਟਾਂ ਦੇ ਅੰਦਰ ਤੁਸੀਂ ਆਪਣੇ ਮੈਕੈਨਿਜ਼ਮ ਨੂੰ ਵਰਤ ਕੇ ਵਿਰੋਧੀ ਪਾਰਟੀਆਂ ਨੂੰ ਹਰਾ ਰਹੇ ਹੋ, ਹਰਾਉਣ ਦਾ ਕੰਮ ਕਰ ਰਹੇ ਹੋ। ਕਿਉਂਕਿ ਜਨਮਾਨਸ ਦੇ ਵਿੱਚ ਤੁਹਾਡੇ ਅੰਦਰ ਕੋਈ, ਤੁਹਾਡੇ ਪ੍ਰਤੀ ਕੋਈ ਸਤਿਕਾਰ ਨਹੀਂ। ਸੋ ਅੱਜ ਤੁਸੀਂ ਰਾਸ਼ਨ ਚੋਰੀ ਜਿਹੜਾ ਕਰਨ ਦਾ ਇੱਕ ਨਵਾਂ ਢੰਗ ਲੱਭਿਆ, ਇਹ ਢੰਗ ਦਾ ਪੰਜਾਬੀ ਮੂੰਹ ਤੋੜ ਜਵਾਬ ਦੇਣਗੇ। ਸੋ ਅੱਜ ਤੁਹਾਡੇ ਮਾਧਿਅਮ ਦੇ ਰਾਹੀਂ ਅਸੀਂ ਪੰਜਾਬ ਦੇ ਲੋਕਾਂ ਨੂੰ ਇਸ ਗੱਲ ਦੀ ਗਰੰਟੀ ਦਿੰਦੇ ਹਾਂ, ਉਹਨਾਂ ਨੂੰ ਵਾਅਦਾ ਕਰਦੇ ਹਾਂ ਵੀ ਕਿਸੇ ਵੀ ਲੈਵਲ ਦੇ ਉੱਤੇ ਜਿਹੜੀ ਲੜਾਈ ਲੜਨੀ ਪਈ ਹੈ, ਉਹਨਾਂ ਦੀ ਆਮ ਆਦਮੀ ਪਾਰਟੀ ਲੜੇਗੀ। ਇੱਕ ਵੀ ਕਾਰਡ ਜਿਹੜਾ ਨੈਸ਼ਨਲ ਫੂਡ ਸਿਕਿਉਰਿਟੀ ਐਕਟ ਦੇ ਅਧੀਨ ਕਿਸੇ ਦਾ ਬਣਿਆ, ਉਹ ਨਹੀਂ ਕੱਟਿਆ ਜਾਊਗਾ। ਔਰ ਪੰਜਾਬ ਦੀ ਸਰਕਾਰ ਜਿਹੜੀ ਹੈ, ਪੰਜਾਬ ਦੇ ਲੋਕਾਂ ਦੇ ਨਾਲ ਹੈ, ਆਪਣੇ ਬੈਨੀਫਿਟਸ ਦੇ ਨਾਲ ਹੈ, ਪੰਜਾਬੀ ਲੋਕਾਂ ਦੇ ਸਵਾਲਾਂ ਨਾਲ ਖੜੀ ਹੈ। ਸੋ ਜੋ ਵੀ ਕਾਲ ਆਉਣ ਵਾਲੇ ਸਮੇਂ ਚ ਆਏ, ਉਹਦੇ ਲਈ ਅਸੀਂ ਡਟ ਕੇ ਜਿਹੜਾ ਇਹਦਾ ਮੂੰਹ ਤੋੜ ਜਵਾਬ ਵੀ ਦੇਵਾਂਗੇ।
ਮੰਤਰੀ ਸਾਹਿਬ, ਇਹ ਜਿਹੜਾ ਡਾਟਾ ਇਕੱਠਾ ਕੀਤਾ ਜਾ ਰਿਹਾ, ਲੱਗਦਾ ਵੀ ਇਹਦੇ ਨਾਲ ਸਾਈਬਰ ਕ੍ਰਾਈਮ ਦੇ ਵਿੱਚ ਵੀ ਕੋਈ ਵਾਧਾ ਹੋ ਸਕਦਾ ਹੈ ਆਉਣ ਵਾਲੇ ਦਿਨਾਂ 'ਚ?
ਨਹੀਂ, ਵੈਸੇ ਜਿਹੜੀ ਮੈਂ ਜ਼ਿਕਰ ਕੀਤਾ ਵੀ ਜਿਹੜੀ ਸੁਪਰੀਮ ਕੋਰਟ ਦੀ ਗਾਈਡਲਾਈਨ 2023 ਦੀ ਵੀ ਤੁਸੀਂ ਕਿਸੇ ਦਾ ਨਿੱਜੀ ਡਾਟਾ ਨਹੀਂ ਲੈ ਸਕਦੇ, ਇਹ ਫਿਰ ਅਗਲੀਆਂ ਸਟੇਜਾਂ ਨੇ। ਪਹਿਲੀ ਗੱਲ ਤਾਂ ਤੁਸੀਂ ਲੈ ਨਹੀਂ ਸਕਦੇ। ਜੇ ਤੁਸੀਂ ਇਹ ਸ਼ੜਯੰਤਰ ਕਰਕੇ ਭੋਲੇ ਭਾਲੇ ਲੋਕਾਂ ਨੂੰ ਠੱਗ ਕੇ, ਗੁੰਮਰਾਹ ਕਰਕੇ, ਇਕੱਠੇ ਕਰਕੇ ਲੈ ਲੈਂਦੇ ਹੋ, ਤਾਂ ਇਹ ਉਸ ਸੁਪਰੀਮ ਕੋਰਟ ਦੇ ਆਦੇਸ਼ ਦੀ ਵਾਇਲੇਸ਼ਨ ਹੈ। ਇਹਦੇ ਵਿੱਚੋਂ ਫਿਰ ਅਗਾਂਹ ਸਾਈਬਰ ਕ੍ਰਾਈਮ ਨਿਕਲਣਾ, ਇਹਦੇ ਵਿੱਚੋਂ ਅਗਾਂਹ ਠੱਗੀਆਂ ਨਿਕਲਣੀਆਂ ਨੇ। ਸੋ ਕਿਉਂਕਿ ਜਿਹੜੇ ਉਹਨਾਂ ਦੇ ਆਲੇ ਦੁਆਲੇ ਜੁੜੇ ਲੋਕ ਨੇ, ਤੁਸੀਂ ਦੇਖਦੇ ਹੋ ਵੱਡੇ ਪੈਮਾਨੇ ਤੇ ਜਿਹੜੇ ਉਹ ਕਾਰਪੋਰੇਟ ਲੋਕ ਨੇ, ਕਿਵੇਂ ਕਿਵੇਂ ਮਤਲਬ ਉਹ ਦੇਸ਼ ਦੇ ਲੋਕਾਂ ਨੂੰ ਠੱਗ ਰਿਹਾ। ਸੋ ਇਹ ਸਾਰਾ ਕੁਝ ਜਿਹੜਾ ਇੱਕ ਸਕੋਪ ਹੈ, ਇੱਕ ਸਪੇਸ ਹੈ ਜਿਹੜਾ ਸਾਈਬਰ ਕ੍ਰਾਈਮ ਵਾਲੇ ਪਾਸੇ ਵੀ ਜਿਹੜਾ ਆਪਾਂ।